ਸਭ ਤੋਂ ਪਹਿਲਾਂ ਮੈਂ ਜਨਹਿਤ ਸਮਿਤੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਅੱਜ ਦੇ ਦਿਨ ਵਿੱਚ ਇਹ ਡੈਂਟਲ ਕੈਂਪ ਲਗਾਉਣ ਦਾ ਔਰ ਇੰਨੇ ਸਾਰੇ ਲੋਕਾਂ ਦੀ ਫ੍ਰੀ ਵਿੱਚ ਸੇਵਾ ਕਰਨ ਦਾ। ਇਸ ਤੋਂ ਇਲਾਵਾ ਮੈਂ ਇਹ ਵੀ ਕਹਾਂਗੀ ਕਿ ਲੋਕੀ ਹਰ ਰੋਜ਼ ਆਪਣਾ ਖਾਣਾ ਖਾਂਦੇ ਹੈ, ਸੈਰ ਕਰਦੇ ਹੈ, ਬੀ ਪੀ ਸ਼ੂਗਰ ਚੈੱਕ ਕਰਾਉਂਦੇ ਹੈ, ਲੇਕਿਨ ਦੰਦਾਂ ਦਾ ਕੋਈ ਬਹੁਤ ਜ਼ਿਆਦਾ ਧਿਆਨ ਨਹੀਂ ਦਿੰਦੇ। ਸੋ ਮੇਰੇ ਮੇਰੀ ਇਹ ਸਭ ਨੂੰ ਬੇਨਤੀ ਹੈ ਕਿ ਜਿਸ ਤਰ੍ਹਾਂ ਤੁਸੀਂ ਬਾਕੀ ਸਾਰੀਆਂ ਹੈਲਥ ਸਰਵਿਸਿਜ਼ ਲੈਂਦੇ ਹੋ, ਉਸੇ ਤਰ੍ਹਾਂ ਤੁਸੀਂ ਦੰਦਾਂ ਦੀ ਵੀ ਜਿਹੜੀ ਹੈ ਪੂਰੀ ਧਿਆਨ ਰੱਖੋ ਔਰ ਹਰ ਤਿੰਨ ਮਹੀਨੇ ਜਾਂ ਛੇ ਮਹੀਨੇ ਬਾਅਦ ਕਿਸੇ ਡੈਂਟਿਸਟ ਨੂੰ ਦੰਦ ਦਿਖਾਉਣ ਲਈ ਜ਼ਰੂਰ ਆਓ। ਇਸ ਦੇ ਨਾਲ ਤੁਹਾਡਾ ਖਾਣਾ ਪੀਣਾ ਜਿਹੜਾ ਹੈ ਉਹ ਵੀ ਜਿਹੜਾ ਸੁਰੱਖਿਅਤ ਰਹੇਗਾ ਔਰ ਤੁਹਾਡੇ ਦੰਦਾਂ ਦੀ ਉਮਰ ਜਿਹੜੀ ਹੈ ਉਹ ਲੰਬੀ ਹੋਏਗੀ। ਧੰਨਵਾਦ।
ਹਾਂਜੀ ਸ਼ਰਮਾ ਜੀ, ਅੱਜ ਜਿਹੜਾ ਮੈਡੀਕਲ ਕੈਂਪ ਲਾਇਆ ਜਨਹਿਤ ਸੰਮਤੀ, ਕਿਹੜੇ ਕਿਹੜੇ ਮੈਡੀਕਲ ਕੈਂਪ ਲਾਇਆ?
ਸਰ, ਮੇਰੇ ਨਾਲ ਜੇ ਐਸ ਨੰਦ ਜੀ, ਇੰਦਰਜੀਤ ਦੁਆ ਜੀ, ਜਸਵੀਰ ਸਿੰਘ ਜੀ, ਸਾਡੇ ਗਰੇਵਾਲ ਸਾਹਿਬ, ਸਾਡੇ ਵਿਨੈ ਸ਼ਰਮਾ ਜੀ, ਚਮਨ ਲਾਲ ਗਰਗ ਜੀ, ਸਾਡੇ ਨਾਲ ਜੋਸ਼ੀ ਜੀ, ਸਾਡੇ ਸਾਰੀ ਟੀਮ ਜਿਹੜੇ ਆਫਿਸ ਬੇਅਰਰ ਹੈ। ਅਸੀਂ ਅੱਜ ਇੱਥੇ ਕੈਂਪ ਲਗਾਇਆ ਪਾਰਕ ਹਸਪੀਟਲ ਦੀ ਟੀਮ ਦੇ ਨਾਲ। ਉਹਨਾਂ ਡਾਕਟਰ ਮੋਹਿਤ ਕਰਮਜੀਤ ਜਿਹੜੇ ਉਹਨਾਂ ਦੇ ਇੰਚਾਰਜ ਆ ਉਹ ਹੈ। ਨਾਲ ਹੀ ਇਹ ਬੀਪੀ, ਸ਼ੂਗਰ, weight ਤੇ ਈਸੀਜੀ ਚੈੱਕ ਕਰ ਰਹੇ ਹੈ। ਨਾਲ ਹੀ ਸਾਡੇ ਪ੍ਰੀਤ ਮੈਡੀਕਲ ਡੈਂਟਲ ਕੇਅਰ ਦੇ ਨਾਲ ਡਾਕਟਰ ਕੰਵਰਪ੍ਰੀਤ ਕੌਰ ਦੰਦਾਂ ਦਾ ਚੈੱਕਅਪ ਕਰ ਰਹੇ ਹਾਂ। ਤਕਰੀਬਨ ਸੌ ਤੋਂ ਉੱਪਰ ਪੇਸ਼ੈਂਟ ਘੰਟੇ ਤੱਕ ਚੈੱਕਅਪ ਹੋ ਚੁੱਕੇ ਆ। ਮੈਨੂੰ ਉਮੀਦ ਆ ਪੂਰੇ ਦੋ ਸੌ ਪੇਸ਼ੈਂਟ ਚੈੱਕਅਪ ਕਰਾਉਣਗੇ। ਸਾਡਾ ਇੱਕ ਇਹ ਜਿਹੜਾ ਪ੍ਰੋਗਰਾਮ ਹੈ, ਇਸ ਪ੍ਰੋਗਰਾਮ ਦੇ ਅੰਡਰ ਹੀ ਸਾਡਾ ਅ, ਅ, ਜਿਵੇਂ ਮੈਡੀਕਲ ਦਾ ਸਾਡਾ ਇੱਛੇ ਆ, ਸਾਡਾ ਏਮ ਹੈ, ਐਜੂਕੇਸ਼ਨ ਦਾ ਏਮ ਹੈ, ਪਲਾਂਟੇਸ਼ਨ ਦਾ ਏਮ ਹੈ ਤੇ ਅਸੀਂ ਲਗਾਤਾਰ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕੋਈ ਨਾ ਕੋਈ ਇਸ ਤਰ੍ਹਾਂ ਕੰਮ ਕਰਦੇ ਰਹੀਏ, ਲੋਕਾਂ ਨੂੰ ਇੱਕ ਹੈਲਥ ਪ੍ਰਤੀ ਆਪਣਾ ਅਵੇਅਰਨੈਸ ਕਰਾ ਸਕੀਏ।
ਸ਼ਰਮਾ ਜੀ, ਤੁਸੀਂ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਹੋ, ਤੁਸੀਂ ਰਜਿੰਦਰਾ ਵੀ ਦੇ ਰਹੇ ਹੋ, ਸਟ੍ਰੈਚਰ ਵਗੈਰਾ ਦੇ ਰਹੇ ਹੋ, ਮਰੀਜ਼ਾਂ ਨੂੰ ਵੀ, ਲੋੜਵੰਦ ਬੰਦਿਆਂ ਨੂੰ ਰਾਸ਼ਨ ਵੀ ਦੇ ਰਹੇ ਹੋ, ਜਿਵੇਂ ਕੁੜੀਆਂ ਦੇ ਵੀ ਵਿਆਹ ਕਰਾ ਰਹੇ ਹੋ। ਸਰਕਾਰ ਵੱਲੋਂ ਕੋਈ ਮਾ- ਤੁਹਾਨੂੰ ਹੈਲਪ ਦੀ ਦਿੰਦੇ ਆ, ਕੋਈ ਸਹਿਯੋਗ ਦਿੰਦੇ ਆ?
ਸਰਕਾਰ ਵੱਲੋਂ ਸਾਨੂੰ ਕੋਈ ਵੀ ਅਮ, ਨਾ ਸਬਸਿਡੀ ਆਉਂਦੀ ਹੈ, ਨਾ ਡੋਨੇਸ਼ਨ ਆਉਂਦੀ ਹੈ। ਅਸੀਂ ਲੋਕਾਂ ਦੇ ਸਾਡੇ ਜਿਹੜੇ ਡੋਨਰ ਆ, ਸਾਡੇ ਮੈਂਬਰ ਹੈ, ਉਹਨਾਂ ਨੂੰ ਰਿਕੁਐਸਟ ਕਰਦੇ ਰਹਿੰਦੇ ਹਾਂ, ਸਾਨੂੰ ਸਾਡੀ ਹੈਲਪ ਕਰਦੇ ਰਹਿੰਦੇ। ਅਸੀਂ ਅੱਗੇ ਲੋਕਾਂ ਨੂੰ ਉਨੀ ਹੈਲਪ ਕਰਦੇ ਰਹਿੰਦੇ ਹਾਂ। ਮੈਂ ਇਹ ਲੋਕਾਂ ਨੂੰ ਰਿਕੁਐਸਟ ਕਰਾਂ, ਸਾਡੇ ਨਾਲ ਜੁੜੋ, ਸਾਡੇ ਮੈਂਬਰ ਬਣੋ। ਸਾਨੂੰ ਮਨ- ਜਿਹੜਾ ਵੀ ਡੋਨੇਟ ਕਰੋਗੇ, ਉਹ ਅਸੀਂ ਬੜੀ ਅੱਛੀ ਤਰ੍ਹਾਂ ਯੂਜ਼ ਕਰਦੇ ਹਾਂ। ਲੋਕਾਂ ਨੂੰ ਲੋੜ ਹੈ, ਸੁਸਾਇਟੀ ਨੂੰ ਲੋੜ ਹੈ ਹਰ ਚੀਜ਼, ਚਾਹੇ ਐਜੂਕੇਸ਼ਨ ਦਾ ਪਾਰਟ ਲੈ ਲਈਏ, ਚਾਹੇ ਅਸੀਂ ਮੈਡੀਕਲ ਦਾ ਲੈ ਲਈਏ, ਚਾਹੇ ਅਸੀਂ ਪਲਾਂਟੇਸ਼ਨ ਜਿਹੜੀ ਐਨਵਾਇਰਮੈਂਟ ਨੂੰ ਲਾ ਲਈਏ, ਇਹ ਤਿੰਨੋਂ ਚੀਜ਼ਾਂ ਦੀ ਬੜੀ ਲੋੜ ਹੈ। ਮੈਂ ਲੋਕਾਂ ਨੂੰ ਰਿਕੁਐਸਟ ਕਰਾਂ, ਸਾਡੇ ਨਾਲ ਜੁੜੋ। ਜਿਹੜਾ ਸਾਡੀ ਅਮਾਉਂਟ ਤੁਸੀਂ ਡੋਨੇਟ ਕਰੋਗੇ, ਉਹਨੂੰ ਬੜੀ ਅੱਛੀ ਤਰ੍ਹਾਂ ਅਸੀਂ ਯੂਜ਼ ਕਰਾਂਗੇ।
ਅੱਜ ਕਿਹੜੇ ਕਿਹੜੇ ਕਿੰਨੇ ਟੋਟਲ ਆਪਣੇ ਸਿਹਤ ਦੇ ਜੇ ਲੋਕ ਕੀਤੇ ਸੀ?
ਮੇਰਾ ਖਿਆਲ ਇੱਥੇ ਸਾਡੇ ਸੈਰ ਪ੍ਰੇਮੀ, ਮੈਨੂੰ ਉਮੀਦ ਹੈ ਦੋ ਸੌ ਤੋਂ ਉੱਪਰ ਚੈੱਕਅਪ ਕਰਾ ਕੇ ਜਾਣਗੇ, ਜਿਹਦੇ 'ਚ ਬੀਪੀ ਹੋ ਗਿਆ, ਸ਼ੂਗਰ ਹੋ ਗਿਆ, ਈਸੀਜੀ ਹੋ ਗਿਆ। ਡਾਕਟਰ ਡਾਕਟਰ ਮੋਹਿਤ ਜੀ ਹੈ ਜਿਹੜਾ ਸਲਾਹ ਵੀ ਦੇ ਰਹੇ ਹੈ, ਉਹਨਾਂ ਨੂੰ ਮੈਡੀਸਨ ਬਾਰੇ ਦੱਸ ਰਹੇ ਹੈ। ਨਾਲ ਡੈਂਟਲ ਸਾਡਾ ਚੈੱਕਅਪ ਕੈਂਪ ਹੈ, ਉਹਦੇ ਬੱਚੇ ਵੀ ਜਿਹੜੇ ਸੈਰ ਪ੍ਰੇਮੀ ਹੈ, ਡਾਕਟਰ ਕਮਲਪ੍ਰੀਤ ਕੌਰ ਜੀ ਜਿਹੜੇ ਜਿਨ੍ਹਾਂ ਦਾ ਬਾਰਨ ਦੇ ਵਿੱਚ ਹਸਪੀਟਲ ਆ, ਉਹ ਆਏ ਹੋਏ। ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ, ਜਿੰਨੇ ਵੀ ਸੈਰ ਪ੍ਰੇਮੀ ਹੈ, ਇਸ ਚੀਜ਼ ਦਾ ਫਾਇਦਾ ਉਠਾਓ, ਆਪਣੇ ਆਪ ਦੇ ਹੈਲਥ ਪ੍ਰਤੀ ਅਵੇਅਰ ਹੋ।
ਜਨਹਿਤ ਸਮਿਤੀ ਵੱਲੋਂ ਜਿਹੜਾ ਇੱਕ ਮੈਡੀਕਲ ਕੈਂਪ ਲਾਇਆ ਲੋਕਾਂ ਦੀ ਸਿਹਤ ਤੇ ਤੰਦਰੁਸਤੀ ਨੂੰ ਦੇਖਦੇ ਹੋਏ।
ਇਹ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਜਨਹਿਤ ਸੰਮਤੀ ਹਰ ਹਫਤੇ ਜਾਂ ਪੰਦਰਾਂ ਦਿਨ ਦੇ ਬਾਅਦ ਪਟਿਆਲਾ ਸ਼ਹਿਰੀਆਂ ਦੀ ਸਿਹਤ ਦੀ ਚੈੱਕਅਪ ਲਈ ਮੈਡੀਕਲ ਕੈਂਪ ਜਿਹੜੇ ਆ ਇੱਥੇ ਲਗਾਤਾਰ ਲਗਾਉਂਦੀ ਆ ਰਹੀ ਹੈ, ਵਰਿਆਂ ਤੋਂ ਲਗਾਉਂਦੀ ਆ ਰਹੀ ਹੈ। ਔਰ ਉਸੇ ਲੜੀ ਦੇ ਵਿੱਚ ਇਹ ਅੱਜ ਦਾ ਵੀ ਮੈਡੀਕਲ ਚੈੱਕਅਪ ਕੈਂਪ ਹੈ, ਜਿਹਦੇ ਵਿੱਚ ਕਿ ਸ਼ੂਗਰ, ਈ ਸੀ ਜੀ ਤੇ ਬੀ ਪੀ ਵਗੈਰਾ ਸਭ ਕੁਝ ਤੇ ਡੈਂਟਲ ਚੈੱਕਅਪ ਵੀ ਕੀ- ਕਰਾਈ ਜਾ ਰਹੀ ਹੈ। ਤੋ ਮੈਂ ਸਮਝਦਾ ਕਿ ਜਨਹਿਤ ਸੰਮਤੀ ਦਾ ਇਹ ਕੰਮ ਜਿਹੜਾ ਹੈ ਬੜਾ ਸ਼ਲਾਘਾਯੋਗ ਹੈ। ਕਹਿੰਦੇ ਨੇ ਕਿ ਜੇ ਸਿਹਤ ਹੈ ਤਾਂ ਸੰਸਾਰ ਹੈ, ਜੇ ਸਿਹਤ ਨਹੀਂ ਤਾਂ ਦੌਲਤ, ਸ਼ੋਹਰਤ ਸਭ ਕੁਝ ਬੇਕਾਰ ਹੈ। ਸੋ ਇਸ ਲਈ ਜਿਹੜਾ ਬੜਾ ਜ਼ਰੂਰੀ ਹੈ ਕਿ ਸਿਹਤ ਦੀ ਚੈੱਕਅਪ ਕਰਾਈ ਜਾਵੇ, ਤਾਂ ਕਿ ਜੇ ਕੋਈ ਗੰਭੀਰ ਸਮੱਸਿਆ ਹੈ, ਬਿਮਾਰੀ ਹੈ ਸਰੀਰ ਵਿੱਚ, ਤਾਂ ਉਹਦਾ ਟਾਈਮ ਸਿਰ ਇਲਾਜ ਕਰਾਇਆ ਜਾ ਸਕੇ, ਨਹੀਂ ਤਾਂ ਉਹ ਵਿਗਾੜ ਜਿਹੜਾ ਹੈ ਵੱਧ ਜਾਂਦਾ ਹੈ ਔਰ ਫਿਰ ਬੰਦਾ ਮੌਤ ਦੇ ਕਿਨਾਰੇ ਪਹੁੰਚ ਜਾਂਦਾ ਹੈ। ਇਹੀ ਸਾਡਾ ਮਕਸਦ ਹੈ ਇਸ ਮੈਡੀਕਲ ਚੈੱਕਅਪ ਕੈਂਪ ਲਗਾਉਣ ਦਾ, ਤਾਂ ਕਿ ਸਮੇਂ ਸਿਰ ਜਿਹੜੀ ਹੈ ਲੋਕਾਂ ਦੇ ਸਰੀਰ ਦੇ ਵਿੱਚ ਜੇ ਕੋਈ ਗੰਭੀਰ ਬਿਮਾਰੀ ਹੈ ਤਾਂ ਉਸ ਨੂੰ ਆਇਡੈਂਟੀਫਾਈ ਕੀਤਾ ਜਾ ਸਕੇ ਤੇ ਉਹਨੂੰ ਨਸੀਹਤ ਦਿੱਤੀ ਜਾ ਸਕੇ ਤੇ ਉਹਨੂੰ ਇਲਾਜ ਲਈ ਪ੍ਰੇਰਿਆ ਜਾ ਸਕੇ। ਇਸ ਤੋਂ ਇਲਾਵਾ ਜਨਹਿਤ ਸੰਮਤੀ ਦੇ ਤਾਂ ਅਨੇਕਾਂ ਹੀ ਕਾਰਜ ਨੇ, ਤੇ ਮੈਂ ਸਮਝਦਾ ਕਿ ਇਹ ਇੱਕ ਬਹੁਤ ਹੀ ਬੜਾ ਉੱਦਮ ਹੈ ਜਨਹਿਤ ਸੰਮਤੀ ਦਾ, ਜਿਹੜਾ ਕਿ ਲਗਾਤਾਰ ਕੀਤਾ ਜਾ ਰਿਹਾ ਹੈ।
ਠੀਕ ਹੈ।
ਬਹੁਤ ਬਹੁਤ।